ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਵੀ ਆਪਾਂ ਨੂੰ ਕਿਵੇਂ Entry ਲੈਣੀ ਚਾਹੀਦੀ ਹੈ, ਕਿਵੇਂ ਆਪਾਂ ਨੂੰ Exit ਕਰਨਾ ਚਾਹੀਦਾ। ਕਿਉਂਕਿ ਜੇ ਆਪਾਂ ਕੋਈ ਵੀ Strategy ਅਪਣਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਉਹਦੇ ਵਿੱਚ ਕਿਹੜੀ ਚੀਜ਼ ਇੰਪੋਰਟੈਂਟ ਜ਼ਿਆਦਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਇੰਪੋਰਟੈਂਟ ਜ਼ਿਆਦਾ ਆਪਾਂ ਨੂੰ ਸਟਾਪ ਲਾਸ, ਵੀ ਜਿਹੜਾ ਵੀ ਆਪਾਂ ਐਂਟਰ ਹੋਵਾਂਗੇ ਤਾਂ ਉਹਦਾ ਸਟਾਪ ਲਾਸ ਕਿੱਡਾ ਹੋਊਗਾ। ਜੇ ਉਹਦਾ ਆਪਾਂ ਛੋਟਾ ਸਟਾਪ ਲਾਸ ਪਲਾਨ ਕਰ ਰਹੇ ਹਾਂ ਤਾਂ ਆਪਣਾ ਉਹਦਾ Reward ਕਿੱਡਾ ਹੋਊਗਾ। ਇਸ ਚੀਜ਼ ਨੂੰ ਦੇਖ ਕੇ ਆਪਾਂ Strategy ਨੂੰ ਦੇਖ ਕੇ ਫੇਰ ਹੀ ਆਪਾਂ ਨੂੰ Entry. ਸੈਕਿੰਡ ਥਿੰਗ ਆਪਾਂ ਨੂੰ Exit, ਵੀ ਆਪਾਂ Exit ਕਿਤਨੇ ਪੁਆਇੰਟ ਤੋਂ ਬਾਅਦ ਕਰਨਾ। ਤੇ ਥਰਡ ਥਿੰਗ ਆ ਗਈ ਆਪਾਂ ਨੂੰ Entry, ਵੀ ਆਪਾਂ ਨੂੰ Entry ਪਲਾਨ ਕਰਨ ਤੋਂ ਪਹਿਲਾਂ ਇਹ ਚੀਜ਼ਾਂ ਆਪਾਂ ਨੂੰ ਸੋਚ ਲੈਣੀਆਂ ਚਾਹੀਦੀਆਂ, ਫਿਰ ਆਪਾਂ ਨੂੰ Entry ਲੈਣੀ ਚਾਹੀਦੀ ਹੈ। ਪਹਿਲਾਂ ਸਟਾਪ ਲਾਸ, ਫਿਰ ਉਹਦਾ Reward ਕਿੰਨਾ ਹੋਊਗਾ, ਕਿੰਨੇ ਪੁਆਇੰਟ 'ਤੇ ਜਾ ਕੇ ਆਪਾਂ ਉਹਨੂੰ Exit ਕਰਨਾ, ਫਿਰ ਉਹਨੂੰ ਆਪਾਂ Entry ਲੈਣ ਦੀ ਪੋਜੀਸ਼ਨ 'ਚ ਆਉਂਦੇ ਹਾਂ। ਵੀ ਇੱਕ ਆਪਾਂ ਨੂੰ ਵੋਲਿਊਮ ਦੇਖਣੀ ਪੈਂਦੀ ਹੈ ਵੀ ਵੋਲਿਊਮ ਵੱਧ ਰਹੀ ਹੈ ਜਾਂ ਘੱਟ ਰਹੀ ਹੈ। ਜੇ ਘੱਟ ਰਹੀ ਹੈ ਵੋਲਿਊਮ ਤਾਂ ਆਪਣੀ Entry ਛੱਡ ਦਿਓ, ਅਵੋਇਡ ਕਰ ਦਿਓ। ਜੇ ਉਸੇ ਚੀਜ਼ 'ਚ ਆਪਣੀ ਵੋਲਿਊਮ ਵੱਧ ਰਹੀ ਹੈ ਤਾਂ ਆਪਾਂ ਨੂੰ ਉਹਦੇ ਵਿੱਚ ਐਂਟਰ ਹੋਣਾ ਚਾਹੀਦਾ। ਆਪਾਂ ਜਿਹੜੀ ਵੀ Strategy ਰੋਜ਼ ਆਪਾਂ ਲਾਉਂਦੇ ਹਾਂ, ਕਿਹੜੀ ਲਾਉਂਦੇ ਹਾਂ, ਇਹ ਚੀਜ਼ ਦੇਖ ਕੇ ਆਪਾਂ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਐਂਟਰ ਹੋ ਗਏ ਅਤੇ ਆਪਦਾ Risk Reward ਨੂੰ ਧਿਆਨ ਦੇ ਵਿੱਚ, ਮਨੀ ਮੈਨੇਜ ਨੂੰ ਧਿਆਨ ਦੇ ਵਿੱਚ ਦੇਖ ਕੇ ਆਪਾਂ Entry ਕਰ ਸਕਦੇ ਹਾਂ। ਅਤੇ ਨੈਕਸਟ ਵੀਡੀਓ ਮੈਂ 9 EMA 'ਤੇ ਜਿਵੇਂ ਪੰਜ ਚਾਰ Strategy ਹੈ ਜੋ ਕਿ ਮੋਸਟ ਪਾਵਰਫੁੱਲ ਹੈ, ਐਕੂਰੇਸੀ 70% ਹੈ, ਤਾਂ ਆਪਾਂ ਨੈਕਸਟ ਉਹ ਲੈ ਕੇ ਆਵਾਂਗੇ।